ਅਸੀਂ ਕਲਾਨੌਰ ਦੀ ਸਾਫ਼ ਸਫਾਈ ਅਤੇ ਕਲਾਨੌਰ ਨੂੰ ਹਰਿਆ ਭਰਿਆ ਰੱਖਣ ਵਾਸਤੇ ਐਸਡੀਐਮ ਕਲਾਨੌਰ ਅਤੇ ਬੀਡੀਪੀਓ ਕਲਾਨੌਰ ਨੂੰ ਅਪੀਲ ਕੀਤੀ ਸੀ ਕਿ ਇੱਕ ਕਲਾਨੌਰ ਸ਼ਹਿਰ ਦੇ ਵਿੱਚ ਮੁਨਿਆਦੀ ਕਰਾਈ ਜਾਏ ਕਿ ਜੇ ਵੀ ਕੋਈ ਆਦਮੀ ਜਾਂ ਔਰਤ, ਕੋਈ ਵੀ ਇਨਸਾਨ ਕਲਾਨੌਰ ਦੇ ਨਾਲੀਆਂ ਦੇ ਵਿੱਚ ਕਚਰਾ ਸੁੱਟਦਾ ਹੈ ਜਾਂ ਕਲਾਨੌਰ ਦੇ ਰਸਤਿਆਂ ਨੂੰ ਕੋਈ ਕਚਰਾ ਜਾਂ ਹੋਰ ਕਿਸੇ ਸਮਾਨ ਨਾਲ ਗੰਦਾ ਕਰਦਾ ਹੈ ਤੇ ਉਹ 'ਤੇ ਸਰਕਾਰੀ ਕਾਰਵਾਈ ਕੀਤੀ ਜਾਏ।
ਕਲਾਨੌਰ ਪ੍ਰਸ਼ਾਸਨ, ਪੰਜਾਬ ਸਰਕਾਰ ਕਾਫੀ ਗੰਭੀਰ ਹੈ। ਕਲਾਨੌਰ ਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਕੋਈ ਵੀ ਵਿਅਕਤੀ ਆਪਣੇ ਘਰਾਂ ਤੇ ਦੁਕਾਨਾਂ ਦਾ ਕੂੜਾ ਨਾਲੀਆਂ ਵਿੱਚ ਜਾਂ ਫਿਰ ਨਾਲਿਆਂ ਵਿੱਚ ਜਾਂ ਫਿਰ ਗਲੀਆਂ ਬਾਜ਼ਾਰਾਂ ਵਿੱਚ ਬਿਲਕੁਲ ਨਾ ਸੁੱਟੇ।
ਤੇ ਇਸ ਅਕੋਰਡਿੰਗ ਅਸੀਂ ਸ਼ਹਿਰ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਕਿ ਜੇ ਕੋਈ ਵੀ ਅੱਗੇ ਤੋਂ ਕੂੜਾ ਮਤਲਬ ਇੱਥੇ ਸੁੱਟਦਾ ਵਾ, ਜਿਹੜੀ ਉਹਨਾਂ ਨੇ ਕਾਨੂੰਨੀ ਕਾਰਵਾਈ ਦੀ ਗੱਲ ਕੀਤੀ ਆ, ਤਾਂ ਅਸੀਂ ਉਹਦਾ ਮਤਲਬ ਵੀਡੀਓ ਬਣਾ ਕੇ ਇਹਨਾਂ ਨੂੰ ਪ੍ਰਸ਼ਾਸਨ ਨੂੰ ਦੇਵਾਂਗੇ ਤੇ ਉਹ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਜਿਹੜੀ ਆ ਇਹ ਕਰਨਗੇ ਪ੍ਰਸ਼ਾਸਨ।
ਅਸੀਂ ਕਲਾਨੌਰ ਦੀ ਸਾਫ਼ ਸਫਾਈ ਅਤੇ ਕਲਾਨੌਰ ਨੂੰ ਹਰਿਆ ਭਰਿਆ ਰੱਖਣ ਵਾਸਤੇ ਐਸਡੀਐਮ ਕਲਾਨੌਰ ਅਤੇ ਬੀਡੀਪੀਓ ਕਲਾਨੌਰ ਨੂੰ ਅਪੀਲ ਕੀਤੀ ਸੀ ਕਿ ਇੱਕ ਕਲਾਨੌਰ ਸ਼ਹਿਰ ਦੇ ਵਿੱਚ ਮੁਨਿਆਦੀ ਕਰਾਈ ਜਾਏ ਕਿ ਜੇ ਵੀ ਕੋਈ ਆਦਮੀ ਜਾਂ ਔਰਤ, ਕੋਈ ਵੀ ਇਨਸਾਨ ਕਲਾਨੌਰ ਦੇ ਨਾਲੀਆਂ ਦੇ ਵਿੱਚ ਕਚਰਾ ਸੁੱਟਦਾ ਹੈ ਜਾਂ ਕਲਾਨੌਰ ਦੇ ਰਸਤਿਆਂ ਨੂੰ ਕੋਈ ਕਚਰਾ ਜਾਂ ਹੋਰ ਕਿਸੇ ਸਮਾਨ ਨਾਲ ਗੰਦਾ ਕਰਦਾ ਹੈ ਤੇ ਉਹ 'ਤੇ ਸਰਕਾਰੀ ਕਾਰਵਾਈ ਕੀਤੀ ਜਾਏ। ਅਸੀਂ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਅੱਜ ਮੁਨਿਆਦੀ ਕਰਵਾਈ ਗਈ ਹੈ। ਉਹਦੇ ਵਿੱਚ ਸਾਰਿਆਂ ਨੂੰ ਇਹੋ ਅਪੀਲ ਕੀਤੀ ਗਈ ਸ਼ਹਿਰ ਵਾਸੀਆਂ ਨੂੰ ਕਿ ਆਪਣੇ ਕਲਾਨੌਰ ਸ਼ਹਿਰ ਨੂੰ ਹਰਿਆ ਭਰਿਆ ਅਤੇ ਸਾਫ਼ ਸੁਥਰਾ ਰੱਖਿਆ ਜਾਵੇ।
ਤੇ ਅੱਜ ਪ੍ਰਸ਼ਾਸਨ ਨੇ ਜਿਹੜੀ ਆ ਬਾਜ਼ਾਰਾਂ ਦੇ ਵਿੱਚ ਅਨਾਉਂਸਮੈਂਟਾਂ ਕਰਾਈਆਂ, ਜਿਹਦੀ ਮੈਂ ਵੀਡੀਓ ਆਪਣੇ ਪੇਜ ਤੇ ਵੀ ਪਾਈ ਦੀ ਆ ਸੋਸ਼ਲ ਮੀਡੀਆ ਤੇ। ਤੇ ਪ੍ਰਸ਼ਾਸਨ ਦਾ ਅਸੀਂ ਬੜਾ ਧੰਨਵਾਦ ਕਰਦੇ ਹਾਂ, ਐਸਡੀਐਮ ਕਲਾਨੌਰ ਦਾ, ਬੀਡੀਓ ਸਾਹਿਬ ਦਾ, ਜਿਨ੍ਹਾਂ ਨੇ ਮਤਲਬ ਇਹ ਉਪਰਾਲਾ ਜਿਹੜਾ ਕੀਤਾ ਵਾ। ਸ਼ਹਿਰ ਨੂੰ ਜਿਹੜਾ ਵਧੀਆ ਸਾਫ਼ ਸੁਥਰਾ ਬਣਾਉਣਾ ਹੀ ਸਾਡਾ ਜਿਹੜਾ ਮੁੱਖ ਮਕਸਦ ਆ, ਜਿਹਦੇ ਅਕੋਰਡਿੰਗ ਅਸੀਂ ਵੀਡੀਓ ਪਾਈ ਸੀ ਤੇ ਵੀਡੀਓ ਨੂੰ ਕਾਫੀ ਮਤਲਬ ਪਿਆਰ ਵੀ ਮਿਲਿਆ ਦਾ ਵਾ। ਤੇ ਇਸ ਅਕੋਰਡਿੰਗ ਅਸੀਂ ਸ਼ਹਿਰ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਕਿ ਜੇ ਕੋਈ ਵੀ ਅੱਗੇ ਤੋਂ ਕੂੜਾ ਮਤਲਬ ਇੱਥੇ ਸੁੱਟਦਾ ਵਾ, ਜਿਹੜੀ ਉਹਨਾਂ ਨੇ ਕਾਨੂੰਨੀ ਕਾਰਵਾਈ ਦੀ ਗੱਲ ਕੀਤੀ ਆ, ਤਾਂ ਅਸੀਂ ਉਹਦਾ ਮਤਲਬ ਵੀਡੀਓ ਬਣਾ ਕੇ ਇਹਨਾਂ ਨੂੰ ਪ੍ਰਸ਼ਾਸਨ ਨੂੰ ਦੇਵਾਂਗੇ ਤੇ ਉਹ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਜਿਹੜੀ ਆ ਇਹ ਕਰਨਗੇ ਪ੍ਰਸ਼ਾਸਨ। ਅਸੀਂ ਇਸ ਚੀਜ਼ ਤੇ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਰੇ ਸ਼ਹਿਰ ਵੱਲੋਂ ਅਸੀਂ ਸਾਫ਼ ਸੁਥਰਾ ਰੱਖਣ ਵਾਸਤੇ ਜੇ ਕੋਈ ਲੜਾਈ ਸਾਨੂੰ ਲੜਨੀ ਪਈ, ਅਸੀਂ ਸ਼ਹਿਰ ਦੇ ਨਾਲ ਵਾਂ, ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਵਾਸਤੇ ਅਸੀਂ ਲੜਾਈ ਜਿਹੜੀ ਲੜਦੇ ਰਵਾਂਗੇ। ਅਸੀਂ ਜਿਹੜੇ ਦੁਕਾਨਦਾਰ ਵੀਰ ਸਾਡੇ ਭਰਾ ਨੇ, ਉਹ ਇੱਥੇ ਕੂੜਾ ਸੁੱਟਦੇ ਨੇ ਰਾਤ ਨੂੰ ਬਾਜ਼ਾਰਾਂ ਦੇ ਅੱਗੇ, ਉਹਨਾਂ ਨੂੰ ਅਸੀਂ ਅਪੀਲ ਇਹ ਕਰਨੇ, ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਕੂੜਾ ਬਿਲਕੁਲ ਨਾ ਸੁੱਟਿਆ ਜਾਵੇ, ਅੱਗ ਨਾ ਲਾਈ ਜਾਵੇ ਕੂੜੇ ਨੂੰ। ਤੇ ਇਹੋ ਹੀ ਅਸੀਂ ਇਹਨਾਂ ਅਪੀਲ ਕਰਨੀ ਚਾਹੁੰਦੇ ਹਾਂ, ਨਹੀਂ ਤੇ ਪ੍ਰਸ਼ਾਸਨ ਜਿਹੜਾ ਵਾ ਉਹ ਸਖਤ ਹਦਾਇਤਾਂ ਨੇ ਕਿ ਕਾਰਵਾਈ ਹੋ ਸਕਦੀ ਆ ਤੁਹਾਡੇ ਖਿਲਾਫ ਵੀ ਦੁਕਾਨਦਾਰ ਭਰਾਵਾਂ ਨੂੰ। ਇਹੋ ਹੀ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ। ਇੱਕ ਸਾਡੀ ਹੋਰ ਮੰਗ ਆ ਮਾਨਯੋਗ ਐਮਐਲਏ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਨੂੰ, ਉਸ ਤੋਂ ਬਾਅਦ ਪ੍ਰਸ਼ਾਸਨ ਬੀਡੀਓ ਜੀ ਨੂੰ, ਐਸਡੀਐਮ ਐਸਡੀਐਮ ਕਲਾਨੌਰ ਜੀ ਨੂੰ ਕਿ ਇਹੋ ਹੀ ਕਿ ਡੀਸੀ ਸਾਹਿਬ ਨੂੰ ਕਿ ਜਿਹੜਾ ਬਾਜ਼ਾਰ ਦੇ ਵਿੱਚ ਇੱਕ ਵੀਡੀਓ ਵਿੱਚ ਅਸੀਂ ਹੋਰ ਮੰਗ ਰੱਖੀ ਕਿ ਜਿਹੜੇ ਸ਼ਿਵ ਮੰਦਿਰ ਤੋਂ, ਬੱਸ ਸਟੈਂਡ ਤੋਂ ਤੁਰ ਪਓ ਤੁਸੀਂ ਤੇ ਪੂਰੀ ਮਾਰਕੀਟ ਤੋਂ ਲੈ ਕੇ ਤਹਿਸੀਲ ਤੱਕ ਇੱਕ ਵੀ ਵਾਸ਼ਰੂਮ ਜਿਹੜਾ ਮਤਲਬ ਨਹੀਂ ਹੈਗਾ। ਇੱਥੇ ਵਾਸ਼ਰੂਮ ਜਿਹੜੇ ਉਹ ਬਣਾਉਣੇ ਬਹੁਤ ਜ਼ਰੂਰੀ ਆ। ਜਦੋਂ ਕੋਈ ਦੁਕਾਨਦਾਰ ਭਰਾਵਾਂ ਕੋਲ ਕੋਈ ਕਸਟਮਰ ਆਉਂਦਾ ਵਾ ਤੇ ਜਾਂ ਲੇਡੀਜ਼ ਆਉਂਦੀਆਂ ਨੇ, ਬਾਹਰੋਂ ਆਉਂਦੀਆਂ ਨੇ, ਉਹਨਾਂ ਨੂੰ, ਲੇਡੀਜ਼ ਆ, ਜੈਂਟਸ ਆ, ਉਹਨਾਂ ਨੂੰ ਵਾਸ਼ਰੂਮ ਕਰਨ ਦੀ ਬਹੁਤ ਤੰਗੀ ਜਿਹੜੀ ਆ, ਪਰੇਸ਼ਾਨੀ ਜਿਹੜੀ ਹੋ ਰਹੀ ਆ। ਉਹ ਜਿਹੜੀ ਮੰਗ ਅਸੀਂ ਕਰਨਾ ਚਾਹੁੰਦੇ ਆ ਕਿ ਵਾਸ਼ਰੂਮ ਜਿਹੜੇ ਜ਼ਰੂਰ ਜਿਹੜੀ ਜਲਦੀ ਜਿਹੜੀ ਨੀਡ ਵਾ, ਉਹ ਮੰਗ ਪੂਰੀ ਕੀਤੀ ਜਾਵੇ ਸਾਡੀ।